ਸੀਨੀਅਰ ਪੁਲਿਸ ਅਫਸਰ ਦਾ, ਸੁਪਰਡੈਂਟ ਆਫ ਪੁਲਿਸ ਦਾ ਇੱਕ ਆਈਐਸਆਈ ਏਜੰਟ ਨਾਲ ਕਿੰਨਾ ਪਿਆਰ ਹੈ, ਗੂੜ੍ਹੀ ਸਾਂਝ ਹੈ, ਇਹ ਇੱਕ ਵੀਡੀਓ ਨਹੀਂ, ਅਨੇਕਾਂ ਵੀਡੀਓ ਨਾਲ ਮੈਂ ਤੁਹਾਡੇ ਅੱਗੇ ਜਨਤਕ ਕਰਦਾ। ਨਰਾਇਣ ਚੌੜਾ, SP Harpal Singh ਪਹਿਲਾਂ ਵੀ ਮਿਲਦੇ ਰਹੇ। ਇੱਕ ਸਿਰਫ ਤਿੰਨ ਤੇ ਚਾਰ ਤਰੀਕ ਦੀ ਗੱਲ ਨਹੀਂ ਹੈ, ਕਿਉਂਕਿ ਨਰਾਇਣ ਚੌੜੇ ਨੂੰ ਦੋ ਤਰੀਕ ਨੂੰ ਵੀ ਉੱਥੇ ਸੀ, ਤਿੰਨ ਨੂੰ ਵੀ ਉੱਥੇ ਸੀ ਤੇ ਚਾਰ ਨੂੰ ਤਾਂ ਉਹਨੇ ਆਪ ਦੀ ਕਾਰਵਾਈ ਕਰਤੀ। ਉਦੋਂ ਚੈੱਕ ਕਿਉਂ ਨਹੀਂ ਕਰ ਲਿਆ? ਫਰਿਸਕਿੰਗ ਦਾ ਮਤਲਬ ਇਹ ਨਹੀਂ ਇਸ ਤਰ੍ਹਾਂ ਹੱਥ ਮਾਰ ਕੇ ਪਤਾ ਲੱਗ ਜਾਂਦਾ ਕਿ ਕੁਝ ਲਈ ਫਿਰਦਾ। ਦੇਖੋ, ਨੌਂ ਐਮ ਐਮ ਸੈਮੀ ਆਟੋਮੈਟਿਕ ਪਿਸਟਲ ਪਹਿਲੀ ਗੱਲ ਤਾਂ ਪ੍ਰਾਈਵੇਟ ਤੌਰ ਤੇ ਆ ਹੀ ਨਹੀਂ ਸਕਦਾ। ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ ਜੀ, ਆਪਾਂ ਗੁਰੂ ਘਰ ਖਲੋਤੇ ਹਾਂ। ਜਿਹੜਾ ਪੁਲਿਸ ਚੰਗਾ ਕੰਮ ਕਰਦੀ ਹੈ ਨਾ ਜੀ, ਮੈਂ ਉਸ ਵਰਦੀ ਦਾ ਹਮੇਸ਼ਾ ਸਤਿਕਾਰ ਕਰਦਾ। ਮਗਰ ਜੇ ਕੋਈ ਪੁਲਿਸ ਇੱਕ ਰਿਟਨ ਸਕ੍ਰਿਪਟ ਜੋ ਉਹਨਾਂ ਨੂੰ aam aadmi party ਦੇ ਦਫ਼ਤਰੋਂ ਆਏ, ਉਹਨਾਂ ਦੇ ਪੀਆਰ ਡਿਪਾਰਟਮੈਂਟ ਚੋਂ ਆਏ ਤੇ ਉਹ ਸਕ੍ਰਿਪਟ ਦੇ ਤਹਿਤ ਬੋਲਣ, aam aadmi party ਦੇ ਮੀਆਂ ਮਿੱਠੂ ਬਣਨ, ਫਿਰ ਮੈਂ ਉਹਨਾਂ ਕਮਜ਼ੋਰਾਂ ਚੋਂ ਨਹੀਂ ਜਿਹੜਾ ਇਹਨਾਂ ਨੂੰ ਐਕਸਪੋਜ਼ ਨਹੀਂ ਕਰੂੰਗਾ। ਮੈਨੂੰ ਪਤਾ ਮੇਰੇ ਤੇ ਇਹ ਮੇਰਾ ਝੂਠਾ ਪਰਚਾ ਵੀ ਬਣਾ ਸਕਦੇ ਆ, ਮੇਰਾ ਐਨਕਾਊਂਟਰ ਵੀ ਕਰਾ ਸਕਦੇ ਆ, ਕਿਉਂਕਿ ਜਦੋਂ ਇਹ ਜੇ ਸੀਨੀਅਰ ਪੁਲਿਸ ਅਫਸਰ ਦਾ, ਸੁਪਰਡੈਂਟ ਆਫ ਪੁਲਿਸ ਦਾ ਇੱਕ ਆਈਐਸਆਈ ਏਜੰਟ ਨਾਲ ਕਿੰਨਾ ਪਿਆਰ ਹੈ, ਗੂੜ੍ਹੀ ਸਾਂਝ ਹੈ, ਇਹ ਇੱਕ ਵੀਡੀਓ ਨਹੀਂ, ਅਨੇਕਾਂ ਵੀਡੀਓ ਨਾਲ ਮੈਂ ਤੁਹਾਡੇ ਅੱਗੇ ਜਨਤਕ ਕਰਦਾ। ਔਰ ਮੇਰੇ ਕੋਲ ਜੋ ਖਬਰ ਹੈ, ਕਿਉਂਕਿ ਮੈਂ ਹਲੇ ਉਹਦੇ Proof ਇਕੱਠੇ ਕਰ ਰਿਹਾ, ਨਰਾਇਣ ਚੌੜਾ, SP Harpal Singh ਪਹਿਲਾਂ ਵੀ ਮਿਲਦੇ ਰਹੇ। ਇੱਕ ਸਿਰਫ ਤਿੰਨ ਤੇ ਚਾਰ ਤਰੀਕ ਦੀ ਗੱਲ ਨਹੀਂ ਹੈ, ਕਿਉਂਕਿ ਨਰਾਇਣ ਚੌੜੇ ਨੂੰ ਦੋ ਤਰੀਕ ਨੂੰ ਵੀ ਉੱਥੇ ਸੀ, ਤਿੰਨ ਨੂੰ ਵੀ ਉੱਥੇ ਸੀ ਤੇ ਚਾਰ ਨੂੰ ਤਾਂ ਉਹਨੇ ਆਪ ਦੀ ਕਾਰਵਾਈ ਕਰਤੀ। ਔਰ ਤੁਸੀਂ ਟਾਈਮਿੰਗ ਵੇਖੋ, ਜਦੋਂ ਨੌ ਵੱਜ ਕੇ ਨੌ ਵੱਜ ਕੇ ਅਠਾਈ ਮਿੰਟ ਤੱਕ ਉਹ ਪਿੱਛੋਂ ਵੀ ਆਇਆ, ਦੋ ਪੁਲਿਸ ਵਾਲੇ ਨੇ, ਤੁਸੀਂ ਕਿਤੇ ਭੁਲੇਖਾ ਨਾ ਖਾ ਜਾਓ ਜਿਹਨੇ ਉਹ ਪਰਨਾ ਬੰਨਿਆ, ਇੱਕ ਹੋਰ ਹੈ, ਉਹ ਪੁਲਿਸ ਦੇ ਮੁਲਾਜ਼ਮ ਨੇ, ਇੱਕ ਟ੍ਰੈਫਿਕ 'ਚ ਲੱਗਿਆ, ਇੱਕ ਹੋਰ ਮੁਲਾਜ਼ਮ ਹੈ। ਉਹ ਪਿੱਛੋਂ ਆਇਆ ਪਹਿਲਾਂ ਗੋਲੀ ਗੋਲੀ ਮਾਰਨ, ਪਤਾ ਨਹੀਂ ਉਹਨੂੰ ਕੀ ਹੋ ਗਿਆ ਕਿ ਉਹ ਹਟ ਗਿਆ, ਮਗਰ ਉਹਦੀ ਫਰਿਸਕਿੰਗ ਕਿਉਂ ਨਹੀਂ ਹੋਈ ਜੀ ਉਦੋਂ? ਉਦੋਂ ਚੈੱਕ ਕਿਉਂ ਨਹੀਂ ਕਰ ਲਿਆ? ਫਰਿਸਕਿੰਗ ਦਾ ਮਤਲਬ ਇਹ ਨਹੀਂ ਇਸ ਤਰ੍ਹਾਂ ਹੱਥ ਮਾਰ ਕੇ ਪਤਾ ਲੱਗ ਜਾਂਦਾ ਕਿ ਕੁਝ ਲਈ ਫਿਰਦਾ। ਦੇਖੋ, ਨੌਂ ਐਮ ਐਮ ਸੈਮੀ ਆਟੋਮੈਟਿਕ ਪਿਸਟਲ ਪਹਿਲੀ ਗੱਲ ਤਾਂ ਪ੍ਰਾਈਵੇਟ ਤੌਰ ਤੇ ਆ ਹੀ ਨਹੀਂ ਸਕਦਾ, ਉਹ ਆਇਆ ਹੀ ਪਾਕਿਸਤਾਨ ਤੋਂ ਹੈ ਔਰ ਹਰਪਾਲ ਸਿੰਘ ਦੀ ਉਹਦੇ ਨਾਲ ਸਾਂਝ ਹੈ ਐਸਪੀ ਦੀ।
ਹੈਵੀ ਹੁੰਦਾ।
ਔਰ ਮੈਨੂੰ ਮਜਬੂਰ ਮੈਂ ਕਿਉਂ ਹੋਣਾ ਪਿਆ? ਵੇਖੋ, ਭੁੱਲਰ ਸਾਹਿਬ ਨੂੰ ਸ਼ਰਮ ਹੋਣੀ ਚਾਹੀਦੀ। ਭੁੱਲਰ ਸਾਹਿਬ ਨੂੰ ਮੈਂ ਪੱਚੀ ਤੀਹ ਸਾਲਾਂ ਤੋਂ ਜਾਣਦਾ, ਕਮਿਸ਼ਨਰ ਆਫ ਪੁਲਿਸ ਨੂੰ।
ਦੂਜੀ ਗੱਲ ਹੈ, ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵੀ ਲਾਉਂਦੇ ਰਹੇ ਆ, ਹੋਰ ਕੁਝ ਨਹੀਂ ਤੇ ਭਾਈ ਤੂੰ ਇਸ ਗੱਲ ਦੀ ਸ਼ਰਮ ਕਰ ਲੈ, ਇੱਕ ਜ਼ੈਡ ਪਲੱਸ ਪ੍ਰੋਟੈਕਟੀ ਹੈ, ਸ੍ਰੀ ਹਰਮੰਦਰ ਸਾਹਿਬ ਹੈ, ਗੋਲਡਨ ਟੈਂਪਲ ਕੰਪਲੈਕਸ ਹੈ। ਇੱਥੇ ਪਹਿਲਾਂ ਵੀ ਜਦ ਗੋਲੀਆਂ ਚੱਲੀ ਸੀ, ਤੁਹਾਨੂੰ ਪਤਾ ਕੀ ਹਾਲਾਤ ਇੰਦਰਾ ਗਾਂਧੀ ਨੇ ਬਣਾਏ ਸੀ। ਤੁਸੀਂ ਉਸ ਦੌਰ ਨੂੰ ਕਿਉਂ ਦੁਹਰਾਉਣਾ ਚਾਹੁੰਦੇ ਹੋ? Safety security of not Sukhbir ji alone, Har public ਦੀ ਇਹ ਸਰਕਾਰ ਦੀ ਵੱਡੀ ਜ਼ਿੰਮੇਵਾਰੀ। ਔਰ ਸਾਰੇ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਸਭ ਤੋਂ ਇੰਪੋਰਟੈਂਟ, ਸਭ ਤੋਂ ਵਿਜ਼ਿਟਡ ਤੇ ਸ੍ਰੀ ਗੋਲਡਨ ਟੈਂਪਲ ਸ੍ਰੀ ਦਰਬਾਰ ਸਾਹਿਬ ਹੈ, ਤੇ ਜਦ ਤੁਸੀਂ ਉਹਦੀ ਸਿਕਿਉਰਿਟੀ ਨਾ ਇਨਸ਼ੋਰ ਕਰ ਸਕੋ ਔਰ ਤੁਸੀਂ ਝੂਠ ਬੋਲੋ ਉਸ ਤੋਂ ਬਾਅਦ ਕਿ ਅਸੀਂ ਇਹ ਕਨਸਪੀਰੇਸੀ ਆ, ਅਸੀਂ ਸਿੰਪਥੀ ਲੈਣ ਲਈ ਕਰਾਇਆ, ਤੇ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਨਰਾਇਣ ਚੌੜੇ ਦਾ ਤਾਂ ਉੱਨੀ ਸੌ ਨੱਬੇ ਦਾ ਰਿਕਾਰਡ ਹੈ। ਮੈਨੂੰ ਲੱਗਦਾ ਜੇ ਅਸੀਂ ਸਿੰਪਥੀ, ਤੁਹਾਨੂੰ ਪਤਾ ਅਸੀਂ ਸਿੰਪਥੀ ਲੈ ਰਹੇ ਸੀ, ਤੇ ਤੁਹਾਡਾ ਐਸਪੀ ਉਹਦੇ ਨਾਲ ਜੱਫੀਆਂ ਕਾਹਦੇ ਲਈ ਪਾਉਣ ਡਿਆ ਸੀ? ਤੁਹਾਡਾ ਐਸਪੀ ਉਹਦੇ ਨਾਲ ਤਿੰਨ ਤਰੀਕ ਨੂੰ, ਚਾਰ ਤਰੀਕ ਨੂੰ ਔਰ ਦੋ ਤਰੀਕ ਨੂੰ ਔਰ ਉਸ ਤੋਂ ਪਹਿਲਾਂ ਕਿਉਂ ਸੰਪਰਕ 'ਚ ਸੀ? ਇਹ ਗੱਲ ਦੀ ਜਾਂਚ ਹੋਊਗੀ। ਜੇ ਐਸਪੀ ਅਰੈਸਟ ਹੋਊਗਾ, ਹਾਈ ਕੋਰਟ ਜਾਂ ਸੁਪਰੀਮ ਕੋਰਟ ਮੋਨੀਟਰਡ ਕੋਈ ਇੰਡੀਪੈਂਡੈਂਟ ਏਜੰਸੀ ਲੱਗੂਗੀ। ਔਰ ਕਮਾਲ ਦੀ ਗੱਲ ਹੁਣ ਇਹ ਹੈ, ਜਿਸ ਦਾ ਸਿਕਿਉਰਿਟੀ ਲੈਪਸ ਹੋਇਆ, ਜਿਹਦਾ ਸਿਕਿਉਰਿਟੀ ਫੇਲਿਅਰ ਹੋਇਆ, ਹੁਣ ਉਹ ਆਈ ਆਪ ਦੀ ਜਾਂਚ ਕਰੀ ਜਾ ਰਿਹਾ। ਔਰ ਵੇਖੋ ਝੂਠ ਕਿਸ ਕਿਸਮ ਦਾ ਬੋਲਿਆ ਜਾ ਰਿਹਾ। ਕਹਿੰਦਾ ਜੀ ਮੈਂ ਇੱਕ ਸੌ ਪਝੱਤਰ ਮੁਲਾਜ਼ਮ ਲਾਏ ਸੀ। ਦੱਸ ਦੇ ਭਾਈ ਕਿੱਥੇ ਸੀ? ਤੁਸੀਂ ਸਾਰੇ ਮੀਡੀਆ ਵਾਲੇ ਤਾਂ ਸਾਹਮਣੇ ਸੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਕੋਈ ਨਹੀਂ। ਉੱਥੇ ਤਿੰਨ ਚਾਰ ਅਪ ਸੀਗੇ ਮੁਲਾਜ਼ਮ ਪਿੱਛੇ, ਸਾਰੀ ਜਾਂ ਭੈਣ ਜੀ ਦੀ ਡਿਟੇਲ 'ਚ ਨੇ ਸਿਕਿਉਰਿਟੀ 'ਚ ਤੇ ਜਾਂ ਸੁਖਬੀਰ ਜੀ ਦੇ। ਇੱਕ ਤਾਂ ਜਸਵੀਰ ਦਾ ਮੈਂ ਬਾਰ-ਬਾਰ ਜ਼ਿਕਰ ਕਰਤਾ, ਉਹ ਤਾਂ ਉਹਦੀ ਡਿਊਟੀ ਨਹੀਂ ਸੀ ਉਸ ਦਿਨ, ਤੁਸੀਂ ਕਿਵੇਂ ਕਲੇਮ ਕਰ ਲਿਆ? ਤੁਹਾਡੀ ਬੇਸ਼ਰਮੀ ਇਸ ਹੱਦ ਤੱਕ, ਤੁਸੀਂ ਧੱਕੇ ਨਾਲ ਉਹਨੂੰ ਬੁਲਾ ਕੇ ਉਹਦੇ ਇੱਥੇ ਆ ਮਾਈਕ ਜਾਂ ਲਾ ਕੇ ਜਿਹੜਾ ਤੁਹਾਡਾ ਤੁਸੀਂ ਇੰਟਰਵਿਊ ਜਦ ਲੈਂਦੇ ਹੋ, ਇੱਥੋਂ ਹੀ ਤੁਹਾਡੀ ਬੇਸ਼ਰਮੀ ਫੜੀ ਗਈ, ਥੱਲੇ ਅੰਮ੍ਰਿਤਸਰ ਸਿਟੀ ਚਲਾਈ ਗਏ। ਵੀ ਹਰ ਪੁਲਿਸ ਮੁਲਾਜ਼ਮ ਦਾ ਨੰਬਰ ਕਿਸੇ ਜ਼ਿਲ੍ਹੇ ਦਾ ਹੁੰਦਾ। ਮਗਰ ਭੁੱਲਰ ਸਾਹਿਬ ਇਹ ਦੱਸ ਦਿਓ ਕਿ ਇਹ ਬਾਈ ਸਾਲ ਦਾ ਬਾਦਲ ਪਰਿਵਾਰ ਨਾਲ ਲੱਗਿਆ ਕਿ ਨਹੀਂ ਲੱਗਿਆ? ਸੋ ਇੱਕ ਸੌ ਪਝੱਤਰਾਂ 'ਚ ਨਹੀਂ ਸੀ। ਦੂਜਾ ਕੀ ਨਾਂ ਜੀ ਆਪਣਾ ਮੁਲਾਜ਼ਮ ਦੂਜਾ ਜਿਹੜਾ ਹੀਰਾ, ਜਿਹੜਾ ਉੱਥੋਂ ਹਿੱਲਿਆ ਨਹੀਂ। ਇੱਕ ਉਹਦੇ ਮੁਲਾਜ਼ਮ ਇੱਕ ਹੋਰ ਸੀ ਜਿਹਨੂੰ ਅਸੀਂ ਬਾਬਾ ਬਾਬਾ ਕਹਿੰਦੇ ਹਾਂ, ਬੜੇ ਪੁਰਾਣੇ ਨੇ। ਤੁਹਾਡੇ ਇੱਕ ਸੌ ਪਝੱਤਰ ਬੰਦੇ ਕਿੱਥੇ ਸੀ? ਹਾਂ, ਕੀ ਤੁਸੀਂ ਦੱਸੋ, ਇਹ ਜਾਂਚ ਦਾ ਵਿਸ਼ਾ ਨਹੀਂ? ਤੁਹਾਡਾ ਵਰਦੀ ਦਾ ਬੰਦਾ ਜਿਹਨੇ ਸੰਵਿਧਾਨ ਦੀ ਸਹੁੰ ਖਾਧੀ ਹੋਵੇ, ਉਹ ਆਈਐਸਆਈ ਏਜੰਟ ਨਾਲ ਜੱਫੀਆਂ ਪਾਉਣ ਡਿਆ। ਔਰ ਕਈ ਮੈਂ ਵੇਖਿਆ ਮਿਸਗਾਈਡਡ ਲੋਕ ਉੱਥੇ ਕਹਿ ਰਹੇ ਆ ਜੀ ਕਿ ਬਹੁਤ ਤਗੜਾ ਕੰਮ ਨਰਾਇਣ ਚੌੜੇ ਨੇ ਕੰਮ ਕਰਤਾ। ਉਹ ਬੇਸ਼ਰਮੋ, ਇਹ ਨਰਾਇਣ ਗਾਂਧੀ ਹੈ ਫਿਰ, ਇਹ ਚੌੜਾ ਨਹੀਂ, ਇਹ ਤਾਂ ਗਾਂਧੀ ਹੈ ਫਿਰ। ਇੰਦਰਾ ਗਾਂਧੀ ਤੇ ਇਹਦੇ 'ਚ ਫਰਕ ਕੀ ਹੈ? ਇੰਦਰਾ ਗਾਂਧੀ ਨੇ ਵੀ ਗੋਲੀਆਂ ਚਲਾਈਆਂ ਸੀ ਤੇ ਇਹਨੇ ਵੀ ਚਲਾਤੀਆਂ, ਤੇ ਤੁਸੀਂ ਕਹਿ ਰਹੇ ਹੋ ਕਿ ਬਹੁਤ ਚੰਗਾ ਕੰਮ ਕੀਤਾ। ਮੈਂ ਤਾਂ ਸਮਝਦਾ ਇਹਨਾਂ ਸਾਰਿਆਂ ਦੀ ਪੁੱਛਗਿੱਛ ਹੋਣੀ ਚਾਹੀਦੀ।
ਐਡੀ ਐਡੀ ਜਲਦੀ ਕੀ
ਲੱਗਦੀ ਹੈ ਪੁਲਿਸ ਦੀ ਕਨਸਪੀਰੇਸੀ ਕੀ?
ਦੇਖੋ, ਜਿਸ ਤਰੀਕੇ ਨਾਲ ਭੁੱਲਰ, ਪਹਿਲਾਂ ਤਾਂ ਨਹੀਂ ਮੈਂ ਸਮਝਦਾ ਸੀ, ਔਰ ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ, ਪਹਿਲਾਂ ਮੈਂ ਬਿਲਕੁਲ ਸ਼ੱਕ, ਜਦੋਂ ਇੱਕ ਭੁੱਲਰ ਸਾਹਿਬ ਨੇ ਇੱਕ ਚੈਨਲ ਨੂੰ ਜਾਂ ਤਾਂ ਸਾਰੀ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਕਰਦੇ, ਪਾਰਦਰਸ਼ੀ ਤਰੀਕੇ ਨਾਲ ਪ੍ਰੈਸ ਵਾਰਤਾ ਕਰਦੇ, ਮੇਰੇ ਕੋਈ ਸਵਾਲ ਨਹੀਂ ਸੀ। ਇੱਕ ਬੰਦੇ ਨੂੰ ਸੱਦਿਆ, ਮੈਂ ਉਹ ਚੈਨਲ ਵਾਲੇ ਨੂੰ ਵੀ ਜਾਣਦਾ, ਉਹਦਾ ਆ ਜਿਹੜਾ ਜਿਵੇਂ ਤੁਹਾਡਾ ਜ਼ੀ ਲਿਖਿਆ ਜਾਂ ਪੀਟੀਸੀ ਲਿਖਿਆ, ਇਹਨੂੰ ਥੱਲੇ ਕਰਾਇਆ, ਉਹਨੂੰ ਇੱਕ ਸਕ੍ਰਿਪਟ ਦਿੱਤੀ ਕਿ ਤੂੰ ਆਹ ਸਵਾਲ ਕਰਨੇ ਆ, ਫਿਰ ਇੱਕ ਸਵਾਲ ਤੇ ਜ਼ੋਰ ਦਿੱਤਾ। ਬੜਾ ਕਲੀਅਰ ਸੀ ਕਿ aam aadmi party ਦੀ ਰਿਟਨ ਸਕ੍ਰਿਪਟ ਆਈ ਹੈ। ਫਿਰ ਤੁਸੀਂ ਉਹੀ ਲਫ਼ਜ਼ ਪੁਲਿਸ ਦੀ ਮੁਸਤੈਦੀ ਭੁੱਲਰ ਸਾਹਿਬ ਵਰਤ ਰਹੇ ਆ, ਉਹੀ ਲਫ਼ਜ਼ ਪੁਲਿਸ ਦੀ ਮੁਸਤੈਦੀ ਅਲਰਟਨੈਸ ਭਗਵੰਤ ਮਾਨ ਵਰਤ ਰਹੇ ਆ। ਅਰਵਿੰਦ ਕੇਜਰੀਵਾਲ ਨੂੰ ਬੋਲਣ ਲਈ ਪੰਦਰਾਂ ਮਿੰਟ ਲੱਗ ਗਏ ਮੁਸਤੈਦੀ, ਕਿਉਂਕਿ ਨਹੀਂ ਉਹਦੀ ਜ਼ਬਾਨ ਵੱਲ ਨਹੀਂ ਖਾਂਦੀ ਸੀ ਸਹੀ ਤਰੀਕੇ ਨਾਲ। ਫਿਰ ਉਹ ਬੋਲ ਰਿਹਾ, ਉਹ ਫਿਰ ਸਾਡੇ ਵਾਲੇ ਬੰਦੇ ਨੂੰ ਫੜ ਲਿਆ। ਮੈਂ ਕਿਹਾ ਗੁਰੂਆ, ਤੂੰ ਤਾਂ ਨਾਲ ਸੀ, ਤੇਰੀ ਤਾਂ ਡਿਊਟੀ ਵੀ ਨਹੀਂ ਸੀ ਜਸਬੀਰ ਸਿੰਘ, ਤੂੰ ਮੁਸਤੈਦੀ ਦੀ ਗੱਲ ਕਿੱਥੋਂ? ਉਹ ਕਹਿੰਦਾ ਜਨਾਬ ਤੁਹਾਨੂੰ ਪਤਾ ਹੀ ਆ, ਮੈਂ ਵੀ ਨੌਕਰੀ ਕਰਨੀ। ਉਹਨੂੰ ਵੀ ਸਿਖਾਤਾ ਮੁਸਤੈਦੀ, ਮਤਲਬ ਬਾਰ-ਬਾਰ ਮੁਸਤੈਦੀ ਮੁਸਤੈਦੀ। ਜੇ ਤੁਸੀਂ ਐਡੇ ਮੁਸਤੈਦ ਸੀ ਤੇ ਤੁਹਾਡਾ ਐਸਪੀ ਤਾਂ ਉਹਦੇ ਨਾਲ ਜੱਫੀਆਂ ਪਾਉਣ ਡਿਆ ਸੀ। ਐਡੇ ਤੁਸੀਂ ਮੁਸਤੈਦ, ਇਹੀ ਵੇਖ ਲਓ ਅਲਰਟ ਕਿੰਨੇ ਸੀ, ਜਦੋਂ ਗੋਲੀ ਚੱਲਦੀ ਉਹ ਤਾਂ ਮੌਜ ਨਾਲ, ਉਹ ਤਿੰਨ ਮਿੰਟ ਹੀ ਚਾਹ ਪੀਣ ਦਾ, ਇਹਨੂੰ ਦੇਖੋ ਟਾਈਮਿੰਗ, ਤੇ ਉਹਨੂੰ ਰੈਸਕਿਊ ਨਹੀਂ ਕਰਦੇ।
ਪਰ ਇਹ